ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਪਿੰਡ ਰਾਜਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਘਰੇਲੂ ਪਰਿਵਾਰ ਕੋਲੇ ਦੋਸਤੋ ਵੀਡੀਓ ਬਣਾ ਰਹੇ ਆ। ਅੱਜ ਦੀ ਵੀਡੀਓ 'ਚ ਆਹ ਵੈੜ ਵਿਖਾਉਣੀ ਆ, ਪਹਿਲਾ ਸੂਆ ਸੂ ਰਹੀ ਆ। ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਜਿਹੜੇ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕੁਐਸਟ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ 9592626951। ਚੰਗੀ ਕੱਦ ਕਾਠ ਵਾਲੀ ਦੋਸਤੋ ਵੈੜ ਆ, ਘਰ ਦੀ ਵੈੜ ਆ। ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ ਜੀ। ਇੱਥੇ ਸਤਿ ਸ਼੍ਰੀ ਅਕਾਲ ਬਾਈ।
ਹਾਂ, ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸ ਦੇ ਵੀ।
ਬਾਈ ਨਾਮ ਸਰਜੀਤ ਸਿੰਘ ਸਨ of Mehar Singh ਨੰਬਰਦਾਰ।
ਠੀਕ ਆ ਜੀ।
ਬੈਰੋਕਾ ਰੋਡ ਤੇ ਆਪਣਾ ਘਰ ਆ ਰਾਜਿਆਣਾ ਕੋਠਿਆਂ 'ਚ।
ਹਾਂ, ਨਹਿਰ ਦੇ ਕੋਲੇ ਆ ਜਾਂਦਾ ਹਨਾ?
ਹਾਂ ਹਾਂ, ਨਹਿਰ ਦੇ ਕੋਲੇ ਬਾਈ।
ਬਾਹਰ ਦੋਸਤੋ ਬਾਈ ਖੇਤ 'ਚ ਕੋਠੀਆਂ ਪਾਈ ਜਾਂਦੇ ਆ। ਤੇ ਵੈੜ ਆਪਣੀ ਘਰ ਦੀ ਆ ਬਈ?
ਹਾਂ, ਘਰ ਦੀ ਵੈੜ ਆ ਬਾਈ।
ਠੀਕ ਆ। ਸੂਆ ਨੇ ਪਹਿਲਾਂ ਸੂਣਾ?
ਹਾਂ, ਪਹਿਲੇ ਸੂਏ ਸੂਣਾ ਬਾਈ ਹੁਣ।
ਕਿੰਨੇ ਦਿਨ ਪਏ ਸੂਣ ਦੇ ਇਹਦੇ?
21 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਠੀਕ ਆ। ਤੇ ਪਹਿਲੇ ਸੂਏ 'ਚ ਕਿੰਨਾ ਦੁੱਧ ਪਾ ਦੂ ਤੁਹਾਡੇ ਹਿਸਾਬ ਨਾਲ?
10 ਕਿਲੋ ਡੰਗ ਦਾ ਦੇਊਗੀ ਬਾਈ।
ਦੇ ਦੂਗੀ, ਠੀਕ ਆ। ਤੇ ਜਿਹੜੀ ਇਹਦੀ ਮਾਂ ਸੀ, ਕਿੰਨੇ ਕੁ ਦੁੱਧ ਵਾਲੀ ਸੀ?
ਮਾਂ ਵੀ 10 ਕਿਲੋ ਬਾਈ, 10 ਕਿਲੋ 11 ਕਿਲੋ ਡੰਗ ਦਾ ਸੀਗਾ ਮਾਂ ਹੇਠ ਵੀ।
ਠੀਕ ਆ। ਤੇ ਊਂ ਤਾਂ ਰਵਾ ਦਾ ਫਿਰ ਠੰਡਾ ਸੀਲ ਹੀ ਆ।
ਹਾਂ ਹਾਂ, ਠੰਡੇ ਸੀਲ ਵਧੀਆ ਬਾਈ।
ਠੀਕ ਆ, ਦੇਖ ਸਕਦੇ ਦੋਸਤੋ। ਤੇ ਟੀਕਾ ਰਖਵਾਇਆ ਵਾ ਇਹਦੇ ਚੰਗਾ ਬਾਈ? ਜਿਹੜਾ ਇਹਦੇ ਟੀਕਾ ਚੰਗਾ ਟੀਕਾ ਰਖਵਾਇਆ?
ਹਾਂ ਹਾਂ, ਟੀਕਾ ਵਧੀਆ ਰਖਾਇਆ ਬਾਈ।
ਠੀਕ ਆ, ਦੇਖ ਸਕਦੇ ਦੋਸਤੋ। ਬਾਕੀ ਮੁੱਲ ਵੀ ਬਾਈ ਤੋਂ ਜਾਇਜ਼ ਹੀ ਕਰਾਵਾਂਗੇ। ਰੰਗ ਬਾਜ ਦੇਖ ਸਕਦੇ, ਕੱਦ ਕਾਠ ਪਲੀ ਸਭੀ ਚੰਗੀ ਆ। ਬਾਈਆਂ ਦਾ ਵੀ 20 ਕਿਲੋ ਦੁੱਧ ਪਾ ਦੂਗੀ ਤੇ ਪਾ ਵੀ ਦਊਗੀ ਦੋਸਤੋ। ਚੰਗੀ ਵਹਿੜ ਆ, ਹਵਾਨਾ ਅਜੇ ਕੱਢਦੀ ਆਉਂਦੀ ਆ। ਕਿੰਨੇ ਦਿਨ ਦੱਸਿਆ ਜੀ ਆਪਾਂ?
21 ਤਰੀਕ ਨੂੰ ਬਾਈ ਦਿਨ ਪੂਰੇ ਆ।
21 ਤਰੀਕ ਨੂੰ ਦੋਸਤੋ, ਹਫ਼ਤੇ ਵਾਂਗੂ ਅਜੇ ਪਿਆ ਇਹਦਾ। ਦਿਨ ਪੂਰੇ ਹੋਣ ਚ ਕੁਛ ਦਿਨ ਉੱਤੇ ਵੀ ਲਿਜਾ ਸਕਦੀ ਆ, ਕਿਉਂਕਿ ਪਲੀ ਸਭੀ ਚੰਗੀ ਆ। ਤੋਰ ਦੇ ਵੀ ਹਜੇ ਪੁੜਾ ਪੜਾ ਦੋਸਤੋ ਦੇਖ ਸਕਦੇ, ਭੋਰਾ ਨਹੀਂ ਨਵਾਇਆ ਗਾ। ਚੰਗੀ ਵਹਿੜ ਆ। ਤੇ ਜਿਹੜੀ ਆ ਨੱਥ ਖਿੱਚਾ ਧੂਈ ਕਰਕੇ ਮਾਰੀ ਸੀਗੀ?
ਨਹੀਂ ਨਹੀਂ ਬਾਈ, ਵੈਸੇ ਹੀ ਮਾਰੀ ਸੀ ਵੈਸੇ ਤਾਂ।
ਠੀਕ ਆ।
ਹਾਂ।
ਊਂ ਤਾਂ ਦੋਸਤੋ ਜਦੋਂ ਬਾਈ ਕੋਲੇ ਆ ਕੇ ਮੈਂ ਇੱਥੇ ਪਹਿਲਾਂ ਨਵਾਈ ਆ, ਠੰਡੀ ਸੀਲ ਬਹੁਤ ਆ। ਬਾਈ ਨਵਾਈ ਗਿਆ, ਜਮਾਂ ਨਹੀਂ ਹਿੱਲੀ ਹੁੱਲੀ ਲੱਤ, ਭੋਰਾ ਵੀ ਨਹੀਂ ਪੱਟੀ। ਦੇਖ ਸਕਦੇ ਦੋਸਤੋ, ਦੇਖ ਸਕਦੇ ਆ ਹਵਾਨਾ ਥਣ ਸੋਹਣਾ ਕੱਢ ਜੂਗੀ। ਜਿੱਦੇ ਦੋਸਤੋ ਇਹਨੇ ਜੋਸ਼ ਸਿੱਟਿਆ ਥਣਾਂ ਤੇ, ਉਦੇ ਨੂੰ ਸੋਹਣਾ ਬਣਾ ਜੂਗੀ ਥਣ। ਤੇ ਹਵਾਨੇ ਦੇ ਉੱਤੇ ਨਾੜਾਂ ਦੇਖ ਸਕਦੇ ਆ, ਦੇਖ ਸਕਦੇ ਆ। ਬਾਕੀ ਮੁੱਲ ਵੀ ਬਾਈ ਤੋਂ ਜਾਇਜ਼ ਹੀ ਰਖਾਵਾਂਗੇ। ਬਾਕੀ ਦੋਸਤੋ ਇੰਨਾ ਵੀ ਗਰਮੀ ਨਹੀਂ ਬਾਹਲੀ ਮਨਾਉਂਦੀ। ਤੇ ਬਾਈ ਮੁੱਲ ਜਮਾਂ ਜਾਇਜ਼
75,000 ਰੁਪਈਆ ਬਾਈ।
75,000 ਵਿੱਚੋਂ ਮਾਣ ਤਾਨ ਹੋ ਜਾਊਗਾ।
ਹਾਂ ਬਾਈ, ਮੌਕੇ ਤੇ ਮਾਣ ਤਾਨ ਕਰ ਦਾਂਗੇ।
ਠੀਕ ਆ। ਤੇ ਫੋਨ ਨੰਬਰ ਬੋਲ ਦੇ ਆਪਦਾ।
85668 69169।
ਹਾਂਜੀ, ਇੱਕ ਵਾਰੀ ਹੋਰ ਬੋਲ ਦੇ।
85668 69169।
ਹਾਂਜੀ, ਠੀਕ ਆ ਦੋਸਤੋ, ਇਹ ਬਾਈ ਦਾ ਨੰਬਰ ਆ, ਇਹ ਨੰਬਰ 'ਤੇ ਕਨੈਕਟ ਕਰਨਾ। ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਘਰੇ ਪਸ਼ੂ ਦੋਸਤੋ ਰੱਖੇ ਵੇ ਆ ਤੇ ਇਹਦੀ ਮਾਂ ਵੀ ਬਾਈਆਂ ਕੋਲੇ ਆ। ਬਾਈਆਂ ਦਾ ਵੀ ਪੂਰੀ ਠੰਡੀ ਸੀਲ ਆ ਤੇ ਇਹ ਵੀ ਦੋਸਤੋ ਬਾਈਆਂ ਦਾ ਪੂਰੀ ਠੰਡੀ ਸੀਲ ਹੀ ਨਿਕਲੂਗੀ। ਚੰਗੀ ਵੈੜ ਆ, ਜਿਹਨੇ ਘਰੇ ਚੋਣ ਨੂੰ ਲੈਣੀ ਵਧੀਆ ਰਹੂਗੀ ਤੇ ਜਰੂਰ ਕਨੈਕਟ ਕਰ ਲਿਓ। ਕੱਦ ਕਾਠ ਵੀ ਚੰਗਾ ਗਾ, ਬਾਕੀ ਮੂੰਹ ਮੱਥਾ ਦੇਖ ਸਕਦੇ ਆ ਦੋਸਤੋ। ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ।